ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਸਵੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੀ ਡਿਊਟੀ ਤੇ ਜਾ ਰਹੇ ਬਿਜਲੀ ਮੁਲਾਜ਼ਮ ਕੁਲਜੀਤ ਸਿੰਘ ਵਾਸੀ ਮੱਲੀਆਂ ਨੂੰ ਇੱਕ ਸਕਾਰਪੀਓ ਗੱਡੀ ਵੱਲੋਂ ਟੱਕਰ ਮਾਰਨ ਕਾਰਨ ਉਹਨਾਂ ਦੀ ਮੌਕੇ ਤੇ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਅਨੁਸਾਰ ਕੁਲਜੀਤ ਸਿੰਘ ਵਾਸੀ ਮੱਲੀਆਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਉਪ ਮੰਡਲ ਦਫ਼ਤਰ ਝਬਾਲ ਵਿਖੇ ਡਿਊਟੀ ਤੇ ਜਾ ਰਿਹਾ ਸੀ। ਜਦੋਂ ਉਹ ਗੇਟ ਬਾਬਾ ਸਿਧਾਣਾ ਦੇ ਨਜ਼ਦੀਕ ਪੁੱਜਾ ਤਾਂ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਵੱਲੋਂ ਟੱਕਰ ਮਾਰਨ ਕਾਰਨ ਉਸ ਦੀ ਮੌਕੇ ਤੇ ਹੀ ਦੱਸਿਆ ਜਾਂਦਾ ਕਿ ਮੌਤ ਹੋ ਗਈ। ਇਸ ਸੰਬੰਧੀ ਵੱਖ-ਵੱਖ ਬਿਜਲੀ ਕਰਮਚਾਰੀ, ਕੁਲਜੀਤ ਸਿੰਘ ਦੇ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰਦੇ ਹੋਏ ਸੁਣਿਓ ਤੇ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਗੱਡੀ ਲੈ ਕੇ ਜਾ ਰਹੇ ਆ।
ਉਹਦੇ ਹੱਥ ਜਾਣੇ ਗੱਡੀ ਪਾਲੀ ਕੁੜੀ ਹੋਵੇ ਥੱਲੇ ਕਰੀਸ ਦਾ ਆਇਆ ਵਾ। ਹਾਏ, ਇਹ ਆਪਣੇ ਹੱਥ ਜਾਣ ਲਿਆ ਸੀ। ਹਾਏ ਤੇ ਹੀਰਾ ਲੱਭਾ ਈ। ਹਾਏ ਰੱਬਾ, ਹਾਏ, ਨਿੱਕੇ ਨਿੱਕੇ ਬੱਚੇ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਸਰ, ਜਿਹੜੀ ਡੈਥ ਹੋਈ ਹੈ ਵੀਰ ਦੀ, ਉਹ ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ ਜੀ ਕੁਲਜੀਤ ਸਿੰਘ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਉਹਨਾਂ ਦਾ ਕਿਸ ਤਰ੍ਹਾਂ?
ਐਕਸੀਡੈਂਟ ਇਸ ਤਰ੍ਹਾਂ ਹੋਇਆ ਵੀ ਉਹ ਨੌਂ ਵਜੇ ਡਿਊਟੀ ਤੇ ਉਹਦੀ ਹੁੰਦੀ ਹੈ, ਨੌਂ ਵਜੇ ਡਿਊਟੀ ਤੇ ਜਾ ਰਿਹਾ ਸੀ ਤੇ ਬਾਬੇ ਸਿਧਾਣੇ ਦੇ ਲਾਗੇ ਅਸੀਂ ਗੱਡੀ ਵੇਖੀ ਆ ਵੀ ਬਹੁਤ ਸਪੀਡ ਦੇ ਵਿੱਚ ਗੱਡੀ ਜਿਹੜੀ ਆ ਰਹੀ ਸੀ ਤੇ ਰੌਂਗ ਸਾਈਡ ਆਣ ਕੇ ਵੱਜੀ ਆ ਤੇ ਉਹਦੇ ਬਹੁਤ ਹੀ ਭਿਆਨਕ ਆ, ਮੈਂ ਅੱਧਾ ਕਿੱਲਾ ਨੂੰ ਖਿੱਚ ਕੇ ਨਾਲ ਲਈ ਫਿਰਦੇ ਰਹੇ ਗੱਡੀ।
ਤੇ ਕਿਹੜੀ ਗੱਡੀ ਸੀ ਵੀਰ ਜੀ ਤੇ ਵੀਰ ਕਿਹੜੇ ਮੋਟਰਸਾਈਕਲ ਤੇ?
ਸਕਾਰਪੀਓ ਗੱਡੀ, ਇਹ ਬਾਕਸਰ ਮੋਟਰਸਾਈਕਲ ਤੇ।
ਤੇ ਕਾਹਦੀ ਡਿਊਟੀ ਕਰਦੇ ਫਿਰ?
ਇਹ ਬਿਜਲੀ ਬੋਰਡ ਦੀ ਡਿਊਟੀ ਕਰਦੇ ਸ਼ਹਿਰ ਕੇ ਜੀ।
ਕਿੰਨੇ ਚਿਰ ਦਾ ਹੋ ਗਿਆ ਇਹਨਾਂ ਨੂੰ ਇਹ ਨੌਕਰੀ ਕਰਦੇ ਨੂੰ?
ਇਹਨਾਂ ਨੂੰ ਦਸ ਸਾਲ ਹੋ ਗਏ ਜੀ ਤਕਰੀਬਨ। ਇਹਨਾਂ ਦੇ ਪਰਿਵਾਰ ਦੇ ਵਿੱਚ ਦੋ ਸਿਸਟਰਾਂ ਜੀ ਤੇ ਦੋ ਬੇਟੇ ਦੇ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ? ਬੱਚੇ ਛੋਟੇ ਆ ਜਾਂ ਵੱਡੇ?
ਬੱਚੇ ਛੋਟੇ ਜੀ, ਇੱਕ ਸੱਤ ਕੁ ਸਾਲ ਦਾ ਤੇ ਇੱਕ ਅੱਠ ਕੁ ਮਹੀਨਿਆਂ ਦਾ ਜੀ ਬੱਚਾ।
ਜਿਹੜੀ ਇਹ ਭਾਜੀ ਐਕਸੀਡੈਂਟ ਹੋਇਆ ਗੱਡੀ ਵਾਲੇ ਨਾਲ, ਉਹ ਗੱਡੀ ਆਪਣੇ ਆਪ ਫਰਾਰ ਆ ਜਾਂ ਫੜੇ ਗਏ ਆ?
ਨਹੀਂ, ਗੱਡੀ ਵਾਲੇ ਨਾ ਤੇ ਦੂਜੀ ਬੈਗ ਤੇ ਜਾ ਚਲੇ ਗਏ। ਉੱਥੇ ਫਿਰ ਅਸੀਂ ਗਏ ਆ, ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੂੰ ਹਿਰਾਸਤ ਵਿੱਚ ਲਓ। ਹੁਣ ਵੇਖੋ ਪਤਾ ਨਹੀਂ ਲੈਂਦੇ ਆ ਕਿ ਨਹੀਂ ਲੈਂਦੇ, ਇਹ ਗੱਲ ਦਾ ਪਤਾ ਨਹੀਂ।
ਹੁਣ ਆਪਣੇ ਕੀ ਮੰਗ ਕੀ?
ਆਪਣੀ ਮੰਗ ਹੈ ਜੀ, ਉਹਨਾਂ ਦਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਸ ਤਰ੍ਹਾਂ ਰੌਂਗ ਸਾਈਡ ਤੇ ਗੱਡੀਆਂ ਮਾਰਨ ਲੱਗੇ ਤੇ ਅਨੇਕਾਂ ਹੀ ਐਕਸੀਡੈਂਟ ਹੁੰਦੇ ਆ ਜੀ। ਸਾਡਾ ਤਾਂ ਉਹ ਭਤੀਜੇ ਦੀ ਉਮਰ ਹੀ ਕੁਛ ਨਹੀਂ, ਬੱਤੀ ਤੇਤੀ ਸਾਲ।
ਹਾਂਜੀ ਸਰ, ਇੱਕ ਜਿਹੜਾ ਆਪਣਾ ਤੁਹਾਡੇ ਐਕਸੀਡੈਂਟ ਹੋਇਆ, ਕੀ ਕੰਮ ਕਰਦਾ, ਜਿਹੜਾ ਆਪਣਾ ਐਕਸੀਡੈਂਟ ਹੋਇਆ ਤੇ ਤੇ ਕਿਹੜੀ ਜਗ੍ਹਾ ਤੇ ਹੋਇਆ ਤੇ ਕੀ ਨਾਮ ਉਹਨਾਂ ਦਾ?
ਹਾਂਜੀ। ਇਹਦਾ ਨਾਂ ਕੁਲਜੀਤ ਸਿੰਘ ਹੈ, ਮਲੀਏ ਪਿੰਡ ਤੋਂ ਹੀ ਤੇ ਝਬਾਲ ਛਿਆੜ ਕੇ ਵੀ ਜਿਹੜੀ ਡਿਊਟੀ ਸਬ ਸਟੇਸ਼ਨ ਦੇ ਤੇ ਇਹ ਆਪਣੀ ਡਿਊਟੀ ਤੇ ਜਾ ਰਿਹਾ ਸੀ ਆਪਣਾ ਪੌਣੇ ਨੌ ਤੋਂ ਨੌ ਦੇ ਵਿੱਚ ਟਾਈਮ ਹੈਗਾ ਤੇ ਜਦੋਂ ਇਹ ਡਿਊਟੀ ਤੇ ਗਿਆ ਵਾ ਤੇ ਗਾੜੀਓਂ ਬਾਬੇ ਬੁੱਢੇ ਸਾਹਿਬ ਤੋਂ ਮੈਂ ਕਿਹਾ ਕੋਈ ਗੱਡੀ ਬਾਹਰ ਦੀ ਪੀਬੀ ਗਿਆਰਾਂ ਨੰਬਰ ਆ, ਉਹ ਤੇਜ਼ ਰਫ਼ਤਾਰ ਤੇ ਰੋਂਗ ਵੇ ਤੇ ਆਣ ਕੇ ਉਹਨੇ ਦੂਜੀ ਸਾਈਡ ਬਹੁਤ ਜ਼ੋਰ ਦੀ ਟੱਕਰ ਮਾਰੀ ਆ। ਟੱਕਰ ਇੰਨੀ ਜ਼ੋਰ ਦੀ ਉਹਦੇ ਏਅਰ ਬੈਗ ਵੀ ਖੁੱਲ੍ਹ ਗਏ ਔਰ ਜਿਹੜਾ ਸਾਡਾ ਮੋਟਰਸਾਈਕਲ ਸੀ ਇਹਦਾ ਕੁਲਜੀਤ ਸਿੰਘ ਦਾ, ਉਹ ਘੱਟੋ ਘੱਟ ਤੀਹ ਪੈਂਤੀ ਮੀਟਰ ਦੂਰ ਘਸੀੜਦਾ ਗਿਆ ਤੇ ਮੌਕੇ ਤੇ ਇਹਦੇ ਵੇਖੋ ਤੁਸੀਂ ਵੇਖਿਆ ਹੋਣਾ ਮੋਟਰਸਾਈਕਲ ਦੀ ਬਾਹਾਂ ਟੁੱਟ ਗਈਆਂ, ਸਿਰ 'ਚ ਸੱਟ ਵਾ, ਲੱਤਾਂ ਤੇ ਸਾਰਾ ਕੁਝ। ਇੰਨੀ ਜ਼ੋਰ ਦੀ ਟੱਕਰ ਸੀ ਵੀ ਬਹੁਤ ਹੀ ਵੇਖਣ ਯੋਗ ਨਹੀਂ ਰਿਹਾ। ਉੱਥੇ ਜਦੋਂ ਸਾਡੇ ਦੋ ਮੁਲਾਜ਼ਮ ਆ, ਹੁਣ ਉੱਥੇ ਝਬਾਲ ਥਾਣੇ ਬੈਠੇ ਆ, ਉਹ ਵੀ ਮੌਕੇ ਤੇ ਸੀ। ਇਹਨਾਂ ਦੇ ਫਾਦਰ ਇਨ ਲਾ ਬੂਟਾ ਸਿੰਘ, ਇਹ ਵੀ ਮਗਰ ਮਗਰ ਨਾ ਅੱਜ ਮੱਸੇ ਅੜ ਕੇ ਬਾਬੇ ਉਹਦੇ ਮੱਥਾ ਟੇਕਣ ਜਾ ਰਹੇ ਸੀ ਤੇ ਕੁਦਰਤ ਇਹਨਾਂ ਨੇ ਮੌਕੇ ਤੇ ਵੇਖ ਲਿਆ। ਔਰ ਅਸੀਂ ਉੱਥੇ ਮੌਕੇ ਤੇ ਪਹੁੰਚੇ, ਪਰ ਇਹ ਸਾਡਾ ਮੁਲਾਜ਼ਮ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇੰਨੀ ਤੇਜ਼ ਰਫ਼ਤਾਰ ਗੱਡੀ ਜਿਹੜੀ ਆ, ਪੁਲਿਸ ਨੇ ਉੱਥੇ ਗਈ ਪੁਲਿਸ ਮੌਕੇ ਤੇ, ਪਰ ਉੱਥੇ ਮੌਕੇ ਤੇ ਇਹ ਸਿਰਫ ਐਕਸੀਡੈਂਟ ਪਰਚਾ ਨਹੀਂ, ਕ੍ਰਿਮੀਨਲ ਪਰਚਾ ਵੀ ਆ। ਮਾਰਨ ਵਾਲੀ ਗੱਲ ਕੀਤੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਜਿਹੜੇ ਗੱਡੀ ਦੇ ਮੌਕੇ ਤੇ ਫਰਾਰ ਹੋ ਗਏ ਜਾਂ ਫੜੇ ਗਏ?
ਫੜੇ ਗਏ, ਉੱਥੇ ਲਾਗੇ ਬੈਗ ਤੇ ਭੱਜ ਗਏ, ਉੱਥੋਂ ਫੜ ਲਿਆਂਦੇ ਪੁਲਿਸ ਨੇ, ਪੁਲਿਸ ਦੀ ਹਿਰਾਸਤ ਦੇ ਵਿੱਚ ਵਾ। ਪਰ ਇੱਥੇ ਅਸੀਂ ਚਾਹੁੰਦੇ ਹਾਂ ਵੀ ਜਦੋਂ ਇਹੋ ਜਿਹੇ ਕੰਮ ਹੁੰਦੇ ਆ, ਇੱਥੇ ਸਖਤ ਪੁਲਿਸ ਨੂੰ ਠੋਕ ਕੇ ਕਾਰਵਾਈ ਕਰਨੀ ਚਾਹੀਦੀ। ਪਰਚੇ ਬਹੁਤ ਢਿੱਲ ਕਰ ਦਿੰਦੇ ਆ ਤੇ ਜਾਂ ਕਿ ਉਹ ਇਸ ਤਰ੍ਹਾਂ ਜਿਹੜਾ ਐਕਸੀਡੈਂਟ ਗਾਂਹ ਤੋਂ ਕੋਈ ਜ਼ਰੂਰਤ ਨਾ ਕਰੇ ਗੱਡੀ ਤੇਜ਼ ਚਲਾਉਣ ਦੀ।
ਇਹ ਵੀਰ ਦੇ ਮੈਰਿਡ ਸੀ ਜਾਂ ਅਨਮੈਰਿਡ?
ਇਹ ਮੈਰਿਡ ਹੀ, ਦੋ ਇਹਦੀਆਂ ਸਿਸਟਰਾਂ ਦੀ, ਫਾਦਰ ਦੇ ਮਦਰ ਫਾਦਰ ਫਾਦਰ ਦੀ ਵੀ ਤੇ ਹੈ ਮੌਤ ਹੋ ਗਈ ਤੇ ਉਹਦੇ ਵਿੱਚ ਦੇ ਨੂੰ ਦੋ ਹਜ਼ਾਰ ਤੇਰਾਂ ਦੇ ਤੇ ਨੌਕਰੀ ਮਿਲੀ ਹੋਈ।
ਇਹਨਾਂ ਨੂੰ ਫਾਦਰ ਸਾਹਿਬ ਦੀ ਨੌਕਰੀ ਮਿਲੀ?
ਹਾਂਜੀ, ਫਾਦਰ ਸਾਹਿਬ ਦੀ ਨੌਕਰੀ ਮਿਲੀ। ਪਰਿਵਾਰ 'ਚ ਬੱਚਾ ਹੀ ਕੋਈ ਨਹੀਂ, ਇਕੱਲਾ ਇਕੱਲਾ ਬੇਟਾ ਸੀਗਾ। ਹੁਣ ਇਹਦੇ ਦੋ ਬੱਚੇ ਆ, ਭੈਣਾਂ ਹੀ ਦੋ ਵਿਆਹੀਆਂ ਹੋਈਆਂ ਵਾ ਤੇ ਘਰ ਹੀ ਉੱਜੜ ਗਿਆ ਸਾਰਾ।
ਆਪਣੇ ਮਹਿਕਮੇ ਤੋਂ ਕੀ ਹੋਣਾ?
ਕੀ ਕਰਤਾ ਹੀ ਸਾਡੇ।
ਅਸੀਂ ਤਾਂ ਇਹੋ ਕਹਿੰਦੇ ਆ ਵੀ ਚਲੋ ਮਹਿਕਮੇ ਨੇ ਜੋ ਅਸੀਂ ਕਾਰਵਾਈ ਚਲੋ ਉਹ ਤਾਂ ਅਸੀਂ ਕਰਨੀ ਹੀ ਕਰਨੀ ਆ, ਪਰ ਜਿਹੜੀ ਆ ਪੁਲਿਸ ਵੱਲੋਂ ਜਿਹੜੀ ਆ ਉਹ ਡਰਾਈਵਰ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਆ ਵੀ ਜਿਹੜਾ ਵਾ ਇਹ ਨਾ ਹੋਵੇ ਵੀ ਉਹ ਸਿਰਫ ਇਕੱਲਾ ਹੀ ਐਕਸੀਡੈਂਟ ਇੱਕ ਹੁੰਦਾ ਆਮ, ਇੱਕ ਉਹਨੇ ਸਪੀਡ ਰੋਂਗ ਸਾਈਡ ਤੇ ਮਾਰੀ ਆ।